ਅੰਮ੍ਰਿਤਸਰ ਪੁਲਿਸ ਦੇ ਵੱਲੋਂ ਖੁਫੀਆ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਇੱਕ ਤਾਲਮੇਲ ਵਾਲੀ ਕਾਰਵਾਈ ਦੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਹੈਰੋਇਨ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਸਰਹੱਦ ਪਾਰ ਤਸਕਰੀ ਦੇ ਵਿੱਚ ਸ਼ਾਮਲ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਦੱਸਦੀ ਕਿ ਸੀਡੀਸੀਆਈ ਤੇ ਸਟਾਫ ਇੱਕ ਦੀ ਪੁਲਿਸ ਨੇ ਟੀਮ ਵੱਲੋਂ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੇ ਕੋਲੋਂ ਪੰਜ ਪਿਸਤੌਲ, ਦੋ ਜ਼ਿੰਦਾ ਕਾਰਤੂਸ ਤੇ ਪੰਜਾਹ ਗ੍ਰਾਮ ਹੈਰੋਇਨ ਜਿਹੜੀ ਉਹ ਛੇ ਲੱਖ ਨੱਬੇ ਹਜ਼ਾਰ ਰੁਪਏ ਡਰੱਗ ਮਨੀ ਅਤੇ ਇੱਕ ਡਰੋਨ ਵੀ ਜਿਹੜਾ ਕਾਬੂ ਕੀਤਾ ਗਿਆ। ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਇਹ ਗਰੋਹ ਪਾਕਿਸਤਾਨ ਤੋਂ ਹੈਰੋਇਨ ਤੇ ਹਥਿਆਰ ਆਯਾਤ ਕਰਨ ਲਈ ਡਰੋਨ ਦੀ ਵਰਤੋਂ ਕਰ ਰਿਹਾ ਸੀ ਅਤੇ ਪੰਜਾਬ ਤੇ, ਤੇ ਦਿੱਲੀ ਦੇ ਵਿਚਕਾਰ ਇਹ ਗਰੋਹ ਜਿਹੜਾ ਸਰਗਰਮ ਸੀ।
ਅੰਮ੍ਰਿਤਸਰ ਨੂੰ ਬੜੀ ਇੱਕ ਵੱਡੀ ਸਕਸੈਸ ਹੋਰ ਮਿਲੀ ਹੈ। ਇੱਕ ਆਰਮਸ ਨਾਰਕੋ ਹਵਾਲਾ ਨੈਟਵਰਕ ਬਸਟ ਕੀਤਾ ਗਿਆ ਔਰ ਉਹਦੇ 'ਚ ਪੰਜ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਇਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਅਕਿਊਜ਼ ਅਰੈਸਟ ਹੋਇਆ, ਉਹ ਹੈ ਗੁਰਵਿੰਦਰ ਸਿੰਘ, ਜਿਹੜਾ ਕਿ ਛੇਹਰਟੇ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਸੱਤ ਮੁਕੱਦਮੇ ਪੁਰਾਣੇ ਦਰਜ ਨੇ, Arms Act, attempt to murder, snatching ਵਗੈਰਾ ਦਾ, ਜੋ ਕਿ ਛੇਹਰਟਾ, ਕੰਬੋਹ ਥਾਣਾ ਰੂਰਲ ਦਾ, ਸਿਟੀ ਫਰੀਦਕੋਟ ਤੱਕ ਇਹ ਮੁਕੱਦਮੇ ਦਰਜ ਹੈ। ਇਹ ਤੋਂ ਇੱਕ ਬੱਤੀ ਬੋਰ ਦਾ ਪਿਸਟਲ ਤੇ ਪੰਜਾਹ ਗ੍ਰਾਮ ਹੀਰੋਇਨ ਪਹਿਲਾਂ ਬਰਾਮਦ ਕੀਤੀ ਸਾਡੇ ਸੀ ਆਈ ਏ ਵਨ ਦੀ ਟੀਮ ਨੇ। ਉਸ ਤੋਂ ਬਾਅਦ ਇਹਦੇ 'ਚ ਇਮੀਡੀਏਟਲੀ ਸਾਡੇ ਕੋਲ ਜਿਹੜਾ ਹਵਾਲਾ ਨੈਟਵਰਕ ਦਾ ਇੱਕ ਮੇਨ ਅਕਿਊਜ਼ ਫੜਿਆ ਜਾਂਦਾ, ਜਗਜੀਤ ਸਿੰਘ, ਜੋ ਕਿ ਦਿੱਲੀ ਦਾ ਰਹਿਣ ਵਾਲਾ, ਦੋ ਹਜ਼ਾਰ ਚੌਦਾਂ ਤੱਕ ਅਫਗਾਨਿਸਤਾਨ 'ਚ ਰਿਹਾ ਸੀ। ਜਦੋਂ ਉੱਥੇ ਤਾਲਿਬਾਨ ਨੇ ਟੇਕ ਓਵਰ ਕਰ ਲਿਆ, ਉਸ ਤੋਂ ਬਾਅਦ ਇਹ ਇਮੀਡੀਏਟਲੀ ਦਿੱਲੀ ਸ਼ਿਫਟ ਹੋ ਗਿਆ। ਉੱਥੇ ਜਦੋਂ ਅਫਗਾਨਿਸਤਾਨ ਰਹਿੰਦਾ ਸੀ, ਇਹਦਾ ਇੱਕ ਦੋਸਤ ਬਣਿਆ ਹੋਇਆ ਸੀ ਪਠਾਨ ਕਰਕੇ, ਤੇ ਪਠਾਨ ਉਦੋਂ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ ਸ਼ਿਫਟ ਹੋ ਗਿਆ। ਇਹ ਦੋਨੋਂ ਡਰਾਈ ਫਰੂਟ ਦਾ ਬਿਜ਼ਨਸ ਆਪਣਾ ਲੋਕਾਂ ਨੂੰ ਦਿਖਾਉਣ ਨੂੰ ਕਰ ਰਹੇ ਆ। ਤੇ ਵੈਸੇ ਬੇਸਿਕਲੀ ਕੀ ਹੋਇਆ ਕਿ ਪਠਾਨ ਦੇ ਉੱਥੇ ਜਿਹੜੇ ਡਰੱਗ ਸਮਗਲਰਸ ਨਾਲ ਲਿੰਕ ਪੈਦਾ ਹੋ ਗਏ ਤੇ ਪਠਾਨ ਦੇ ਥਰੂ ਜਗਜੀਤ ਨੂੰ ਆਪਣੇ ਕੰਟੈਕਟ ਨੂੰ ਇੰਡੀਆ ਦੇ ਵਿੱਚ ਵਰਤਣ ਲੱਗ ਗਿਆ ਫॉर ਹਵਾਲਾ ਟਰਾਂਸਫਰ ਆਫ ਮਨੀ। ਦੋ ਪਾਕਿਸਤਾਨ ਸਮਗਲਰਾਂ ਦਾ ਨਾਮ ਆਇਆ, ਇੱਕ ਸ਼ਾਹ ਹੈਗਾ, ਇੱਕ ਸ਼ਹਿਜ਼ਾਦ ਭੱਟ। ਇਹ ਦੋ ਸਮਗਲਰ ਕਾਫੀ ਨਾਰਕੋ ਦੇ ਵਿੱਚ ਨੋਟੋਰੀਅਸ ਨੇ। ਇਹਨਾਂ ਦੇ ਥਰੂ ਜਗਜੀਤ ਸਿੰਘ ਜਿਹੜਾ ਉਹ ਕਲੈਕਟ ਕਰਦਾ ਰਿਹਾ ਪਠਾਨ ਵਾਸਤੇ ਮਨੀ ਹਿੰਦੁਸਤਾਨ ਤੋਂ, ਤੇ ਉਸ ਤੋਂ ਬਾਅਦ ਹਵਾਲਾ ਦੇ ਰੂਟਸ ਰਾਹੀਂ ਦੁਬਈ ਤੇ ਹੋਰ ਜਿਹੜੇ ਕੰਟਰੀਜ਼ ਨੇ, ਉਹਨਾਂ ਦੇ ਰਾਹੀਂ ਵਾਪਸ ਪਾਕਿਸਤਾਨ ਪਠਾਨ ਨੂੰ ਭੇਜਦਾ ਰਿਹਾ, ਜੋ ਕਿ ਅੱਗੇ ਸਮਗਲਰਸ ਨੂੰ ਦਿੰਦਾ।
ਸੋ ਵੱਡੀ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਖੁਫੀਆ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਇੱਕ ਤਾਲਮੇਲ ਦੀ ਕਾਰਵਾਈ ਦੇ ਵਿੱਚ ਦੱਸ ਦਈਏ ਕਿ ਪੁਲਿਸ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਹੈਰੋਇਨ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਸਰਹੱਦ ਪਾਰ ਤਸਕਰੀ ਦੇ ਵਿੱਚ ਸ਼ਾਮਲ ਪੰਜ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ। ਇਸ ਦੇ ਨਾਲ ਹੀ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ। ਇਸ ਦੇ ਨਾਲ ਹੀ ਉਹਨਾਂ ਵੱਲੋਂ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਗਈ ਹੈ ਕਿ ਪੁਲਿਸ ਦੀ ਟੀਮ ਦੇ ਵੱਲੋਂ ਜਿਹੜਾ ਹੈ ਪੰਜ ਨੌਜਵਾਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਜਿਹੜਾ ਹੈ ਪੰਜ ਪਿਸਤੌਲ, ਦੋ ਜ਼ਿੰਦਾ ਕਾਰਤੂਸ, ਇਸ ਤੋਂ ਇਲਾਵਾ ਪੰਜਾਹ ਗ੍ਰਾਮ ਜਿਹੜੀ ਹੈਰੋਇਨ ਤੇ ਛੇ ਲੱਖ ਨੱਬੇ ਹਜ਼ਾਰ ਡਰੱਗ ਮਨੀ ਅਤੇ ਇੱਕ ਡਰੋਨ ਵੀ ਜਿਹੜਾ ਉਹ ਕਾਬੂ ਕੀਤਾ ਗਿਆ। ਇਸ ਦੀ ਪੂਰੀ ਜਾਣਕਾਰੀ ਉਹਨਾਂ ਨੇ ਉਹਨਾਂ ਦੇ ਵੱਲੋਂ ਜਿਹੜੀ ਉਹ ਦਿੱਤੀ ਗਈ ਹੈ। ਇਹ ਗਰੋਹ ਜਿਹੜਾ ਪਾਕਿਸਤਾਨ ਤੋਂ ਹੈਰੋਇਨ ਤੇ ਹਥਿਆਰ ਆਯਾਤ ਕਰਨ ਦੇ ਲਈ ਜਿਹੜੇ ਡਰੋਨ ਦੀ ਵਰਤੋਂ ਕਰ ਰਿਹਾ ਸੀ, ਜਿਸ ਨੂੰ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਟੀਮਾਂ ਨੇ ਇਸ ਨੂੰ ਗ੍ਰਿਫਤਾਰ ਕੀਤਾ। ਪੂਰੇ ਪੰਜ ਗਰੋਹ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਵੱਡੀ ਕਾਮਯਾਬੀ ਜਿਹੜੀ ਉਹ ਹਾਸਲ ਕੀਤੀ ਗਈ ਅੰਮ੍ਰਿਤਸਰ ਪੁਲਿਸ ਦੇ ਵੱਲੋਂ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ। ਸਭ ਤੋਂ ਵੱਡੀ ਅਪਡੇਟ ਹੈ ਕਿ ਪੰਜਾਬ ਤੇ ਦਿੱਲੀ ਦੇ ਵਿੱਚ ਇਹ ਗਰੋਹ ਜਿਹੜਾ ਬਹੁਤ ਹੀ ਜ਼ਿਆਦਾ ਸਰਗਰਮ ਸੀਗਾ, ਜਿਸ ਨੂੰ ਲੈ ਕੇ ਹੁਣ ਵੱਡੀ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆਈ, ਜਿਸ ਨੂੰ ਗ੍ਰਿਫਤਾਰ ਜਿਹੜਾ ਕਰ ਲਿੱਤਾ ਗਿਆ ਹੈ। ਕੁੱਲ ਸ਼ਾਮਿਲ ਇਸ ਦੇ ਵਿੱਚ ਪੰਜ ਵਿਅਕਤੀ ਸੀਗੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਵੱਡੇ ਪੱਧਰ ਤੇ ਦੱਸਿਆ ਜਾ ਰਿਹਾ ਕਿ ਹੈਰੋਇਨ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਸਰਹੱਦੋਂ ਪਾਰ ਜਿਹੜੀ ਉਹ ਤਸਕਰੀ ਦੇ ਵਿੱਚ ਇਹ ਸ਼ਾਮਲ ਸੀਗੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਜਿਹੀਆਂ ਕਾਰਵਾਈ ਕਾਰਵਾਈਆਂ ਜਿਹੜੀਆਂ ਨੇ ਉਹ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਆਦੇਸ਼ ਦਿੱਤੇ ਜਾ ਰਹੇ ਨੇ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਕੀ ਕੁਝ ਜਾਣਕਾਰੀ ਹੈ? ਪੰਜਾਬ ਤੇ ਦਿੱਲੀ ਦੇ ਵਿੱਚ ਇਹ ਗਰੋਹ ਜਿਹੜਾ ਬਹੁਤ ਹੀ ਜ਼ਿਆਦਾ ਸਰਗਰਮ ਸੀਗਾ, ਜਿਨ੍ਹਾਂ ਨੂੰ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ। ਕੁੱਲ ਪੰਜ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ, ਕੀ ਕੁਝ ਜਾਣਕਾਰੀ ਉਸ ਨੂੰ ਲੈ ਕੇ?
ਆ ਬਿਲਕੁਲ ਮਨਪ੍ਰੀਤ, ਦੱਸਣਾ ਚਾਹੂੰਗਾ ਕਿ ਪੰਜਾਬ ਪੁਲਿਸ ਨੂੰ ਜਿਹੜੀ ਹੈ ਵੱਡੀ ਕਾਮਯਾਬੀ ਮਿਲੀ ਹੈ। ਪਿਛਲੇ ਲੰਬੇ ਅਰਸੇ ਤੋਂ ਇੱਕ ਗਿਰੋਹ ਜਿਹੜਾ ਹੈ ਸਕਰੀय ਸੀਗਾ ਤੇ ਉਹਨੂੰ ਜਿਹੜਾ ਹੈ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਇੱਕ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਲਗਾਤਾਰ ਅਗਰ ਪੰਜਾਬ ਪੁਲਿਸ ਜਾਂ ਆਮ ਆਦਮੀ ਪਾਰਟੀ ਦੀ ਮਨਪ੍ਰੀਤ ਗੱਲ ਕਰੀਏ ਤੇ ਉਹਨਾਂ ਨੂੰ ਉਹਨਾਂ ਨੂੰ ਦਿਸ਼ਾ ਨਿਰਦੇਸ਼ ਨੇ ਕਿ ਪੁਲਿਸ ਨੂੰ ਕਿ ਜਿਹੜੀ ਵੀ ਸੀਮਾ ਪਾਰ ਤੋਂ ਕੋਈ ਵੀ ਅਗਰ ਗਤੀਵਿਧੀ ਹੁੰਦੀ ਹੈ ਜਾਂ ਕੋਈ ਵੀ ਵਿਅਕਤੀ ਡਰੱਗ ਤਸਕਰੀ ਦੇ ਵਿੱਚ ਜੁੜਿਆ ਹੋਇਆ ਜਾਂ ਕੋਈ ਵੀ ਅਪਰਾਧਿਕ ਗਤੀਵਿਧੀ ਵਿੱਚ ਜੁੜਿਆ ਹੋਇਆ, ਉਹਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹਦੇ ਚੱਲਦੇ ਜਿਹੜਾ ਹੈ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋਰਸਿਸ ਤੋਂ ਹਵਾਲਿਆਂ ਤੋਂ ਖਬਰ ਹੈ, ਛੇ ਗ੍ਰਾਮ ਹੈਰੋਇਨ ਜਿਹੜੀ ਹੈ ਫੜੀ ਗਈ ਹੈ ਤੇ ਛੇ ਲੱਖ ਨੱਬੇ ਹਜ਼ਾਰ ਜਿਹੜੀ ਨਕਦੀ ਜਿਹੜੀ ਉਹ ਫੜੀ ਗਈ ਹੈ ਤੇ ਇੱਕ ਡਰੋਨ ਜਿਹੜਾ ਹੈ ਜ਼ਬਤ ਕੀਤਾ ਗਿਆ। ਜੀ।
ਤੇ ਇਸ ਦੇ ਨਾਲ ਹੀ ਲਗਾਤਾਰ ਕਾਰਵਾਈ ਜਿਹੜੀ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਸਰਹੱਦੋਂ ਪਾਰ ਜਿਹੜੀ ਤਸਕਰ ਜਿਹੜੇ ਨੇ ਆਉਂਦੇ ਨੇ, ਅਜਿਹੇ ਹਥਿਆਰ ਉਹਨਾਂ ਕੋਲੋਂ ਬਰਾਮਦ ਹੁੰਦੇ ਨੇ, ਨਸ਼ੇ ਦੀਆਂ ਖੇਪਾਂ ਜਿਹੜੀਆਂ ਬਰਾਮਦ ਹੁੰਦੀਆਂ ਨੇ, ਉਸ ਤੋਂ ਇਲਾਵਾ ਵੀ ਬਹੁਤ ਸਾਰੇ ਡਰੋਨ ਵੀ ਜਿਹੜੇ ਇੱਥੋਂ ਬਰਾਮਦ ਹੁੰਦੇ ਨੇ ਸਰਹੱਦੋਂ ਪਾਰ ਤੋਂ, ਤੇ ਕਾਰਵਾਈ ਲਗਾਤਾਰ ਜਿਹੜੀ ਉਹ ਜਾਰੀ ਹੈ। ਇਸ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਮੈਂ ਫਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ ਕਿ ਅਗਰ ਸੀਮਾ ਪਾਰ ਦੀ ਗੱਲ ਕਰੀਏ, ਲਗਾਤਾਰ ਜਿਹੜੀ ਹੈ ਬੀਐਸਐਫ ਨੂੰ ਕਾਮਯਾਬੀ ਮਿਲ ਰਹੀ ਹੈ, ਪੰਜਾਬ ਪੁਲਿਸ ਨੂੰ ਕਾਮਯਾਬੀ ਮਿਲ ਰਹੀ ਹੈ ਕਿ ਡਰੋਨ ਜਿਹੜੇ ਨੇ ਗਿਰਾਏ ਜਾਂਦੇ ਨੇ, ਉਹਨਾਂ ਕੋਲੋਂ ਜਿਹੜੀ ਹੈ ਨਸ਼ੇ ਦੀ ਖੇਪ, ਜਿਹੜੀ ਹੈ ਹਥਿਆਰ, ਕਈ ਚੀਜ਼ਾਂ ਜਿਹੜੀਆਂ ਨੇ ਡਰੋਨ ਦੇ ਰਾਹੀਂ ਬਰਾਮਦ ਹੁੰਦੀਆਂ। ਤੇ ਲਗਾਤਾਰ ਪੰਜਾਬ ਪੁਲਿਸ ਜਾਂ ਬੀਐਸਐਫ ਜਾਂ ਅੰਨੇ ਫੋਰਸਿਸ ਦੀ ਗੱਲ ਕਰੀਏ, ਲਗਾਤਾਰ ਜਿਹੜੀ ਹੈ ਕਾਰਜ ਕਰ ਰਹੀ ਹੈ। ਤੇ ਜਿਹੜੇ ਇਹ ਬਾਹਰੋਂ ਜਿਹੜੇ ਨੇ, ਖਾਸ ਕਰ ਜਿਹੜੇ ਪਾਕਿਸਤਾਨ।
ਜੀ ਜੀ ਅਮਿਤ, ਵਧੇਰੀ ਜਾਣਕਾਰੀ ਲਈ ਅਮਿਤ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।